ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਅੱਜ ਆਪਾਂ ਬਣਾਵਾਂਗੇ ਵਾਇਟ ਪਨੀਰ ਕੋਰਮਾ। ਇਹ ਬਹੁਤ ਹੀ ਸਵਾਦ ਬਣਦਾ। ਤਾਂ ਇਸ ਨੂੰ ਤਿਆਰ ਕਰਨ ਲਈ ਤੁਸੀਂ ਕੜੇ ਮਸਾਲੇ ਲੈਣੇ ਆ: ਜੀਰਾ, ਸੁੱਕਾ ਧਨੀਆ, ਸੌਂਫ, ਇਲਾਇਚੀ ਤੇ ਕਾਲੀਆਂ ਮਿਰਚਾਂ, ਅਤੇ ਨਾਲ ਹੀ ਤੁਸੀਂ ਸ਼ਿਮਲਾ ਮਿਰਚ, ਕਾਜੂ, ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਲਸਣ ਤੇ ਪਿਆਜ਼ ਕੱਟ ਲੈਣਾ ਹੈ। ਦੋਸਤੋ, ਤੁਸੀਂ ਇਸ ਨੂੰ ਜ਼ਿਆਦਾ ਬਰੀਕ ਨਹੀਂ ਕੱਟਣਾ। ਉਸ ਤੋਂ ਬਾਅਦ ਨਾਲ ਹੀ ਤੁਸੀਂ ਪਨੀਰ ਲੈਣਾ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਜਿਹੜੇ ਕੜੇ ਮਸਾਲੇ, ਉਹਨਾਂ ਨੂੰ ਕੜਾਹੀ ਵਿੱਚ ਪਾ ਕੇ ਰੋਸਟ ਕਰ ਲੈਣਾ। ਉਸ ਤੋਂ ਬਾਅਦ ਉਹਨਾਂ ਦਾ ਪਾਊਡਰ ਬਣਾ ਲੈਣਾ ਅਤੇ ਫਿਰ ਕੜਾਹੀ ਵਿੱਚ ਤੇਲ ਗਰਮ ਕਰਨਾ। ਉਸ ਤੋਂ ਬਾਅਦ ਤੁਸੀਂ ਪਨੀਰ ਨੂੰ ਥੋੜ੍ਹਾ ਜਿਹਾ ਫਰਾਈ ਕਰਨਾ ਅਤੇ ਇਸ ਨੂੰ ਫਰਾਈ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹ ਕੁਝ ਇਸ ਤਰ੍ਹਾਂ ਦਾ ਲੱਗੇਗਾ। ਅਤੇ ਫਿਰ ਤੁਸੀਂ ਉਸੇ ਬਰਤਨ ਦੇ ਵਿੱਚ ਪਿਆਜ਼, ਲਸਣ, ਹਰੀ ਮਿਰਚ ਅਤੇ ਸ਼ਿਮਲਾ ਮਿਰਚ ਨੂੰ ਐਡ ਕਰਨਾ ਹੈ ਅਤੇ ਨਾਲ ਹੀ ਕਾਜੂ ਵੀ ਪਾ ਦੇਣੀ ਹੈ। ਤੁਸੀਂ ਇਸ ਨੂੰ ਜ਼ਿਆਦਾ ਨਹੀਂ ਭੁੰਨਣਾ, ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇਸ ਨੂੰ ਪੀਸ ਲੈਣਾ ਹੈ। ਇਸ ਦਾ ਇੱਕ ਮਤਲਬ ਪੇਸਟ ਬਣਾਉਣਾ ਹੈ ਅਤੇ ਫਿਰ ਤੁਸੀਂ ਕੜਾਹੀ ਦੇ ਵਿੱਚ ਤੇਲ ਪਾ ਕੇ ਨਾਲ ਹੀ ਜੀਰਾ ਪਾ ਕੇ ਇਸ ਪੇਸਟ ਨੂੰ ਐਡ ਕਰ ਦੇਣਾ। ਦੋਸਤੋ, ਇਸ ਪੇਸਟ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨਣਾ ਹੈ ਅਤੇ ਇਸ ਨੂੰ ਚੰਗਾ ਸੇਕ ਲਵਾਉਣਾ। ਇਸ ਤੋਂ ਬਾਅਦ ਤੁਸੀਂ ਇਸ ਵਿੱਚ ਮਸਾਲੇ ਐਡ ਕਰ ਦੇਣੇ ਆ ਆਪਦੇ ਸਵਾਦ ਦੇ ਅਨੁਸਾਰ। ਤੁਸੀਂ ਇਸ ਵਿੱਚ ਹਲਦੀ ਐਡ ਨਹੀਂ ਕਰਨੀ, ਮੈਂ ਗਲਤੀ ਨਾਲ ਐਡ ਕਰ ਦਿੱਤੀ ਸੀ। ਸੋ ਬਿਨਾਂ ਹਲਦੀ ਤੋਂ ਹੀ ਇਸ ਨੂੰ ਤਿਆਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਦੋਸਤੋ, ਜਿਹੜਾ ਆਪਾਂ ਪੀਸਾ ਮਸਾਲਾ ਬਣਾਇਆ ਸੀ, ਤੁਸੀਂ ਉਹ ਇਸ ਵਿੱਚ ਪਾ ਦੇਣਾ ਹੈ ਇੱਕ ਤੋਂ ਡੇਢ ਚਮਚ। ਮਸਾਲਿਆਂ ਨੂੰ ਥੋੜ੍ਹਾ ਸੇਕ ਲਵਾਉਣ ਤੋਂ ਬਾਅਦ ਤੁਸੀਂ ਇਸ ਵਿੱਚ ਅੱਧਾ ਕੱਪ ਦਹੀਂ ਨਾਲ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਣਾ ਅਤੇ ਇਸ ਦੀ ਖਟਾਸ ਨੂੰ ਥੋੜ੍ਹਾ ਜਿਹਾ ਦੂਰ ਕਰਨ ਲਈ ਤੁਸੀਂ ਇਸ ਵਿੱਚ ਖੰਡ ਪਾ ਦੇਣੀ ਆ। ਅੱਧਾ ਚਮਚ ਖੰਡ ਪਾਉਣ ਤੋਂ ਬਾਅਦ ਉਹਨੂੰ ਮਿਕਸ ਕਰਕੇ ਨਾਲ ਹੀ ਪਨੀਰ ਦੇ ਪੀਸਿਸ ਐਡ ਕਰ ਦੇਣੇ ਆ ਅਤੇ ਇਸ ਨੂੰ ਥੋੜ੍ਹਾ ਸਮੇਂ ਲਈ ਸੇਕ ਲਵਾਉਣਾ। ਤਾਂ ਦੋਸਤੋ, ਇਸ ਤੋਂ ਬਾਅਦ ਆਪਣੀ ਡਿਸ਼ ਬਣ ਕੇ ਤਿਆਰ ਹੋ ਜਾਵੇਗੀ। ਤੁਸੀਂ ਟਰਾਈ ਜ਼ਰੂਰ ਕਰ।